ਜਿਹੜੇ ਕੰਮਾਂ 'ਚ ਸਾਨੂੰ ਰਸ ਆਉਂਦਾ ਉਹ ਕੰਮ ਗੁਰੂ ਤੋਂ ਉਲਟ ਹਨ। ਸਫਲ ਦਰਸ਼ਨ ਪੇਖਤ ਪੁਨੀਤ, ਗੁਰੂ ਦੇ ਦਰਸ਼ਨ ਸਫਲ ਹਨ, ਫਲ ਦੇਣ ਵਾਲੇ ਹਨ। ਜਿਹੜਾ ਵੀ ਭਾਈ ਇਸ ਗੁਰਬਾਣੀ ਦੇ ਦਰਸ਼ਨ ਕਰਦਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਦਾ, ਤੇ ਸੱਚ ਜਾਣਿਓ ਇੱਕ ਨਾ ਇੱਕ ਦਿਨ ਉਹਦੇ ਵਿਚਾਰ ਬੜੇ ਪਵਿੱਤਰ ਹੋ ਜਾਂਦੇ ਨੇ। ਉਸ ਇਨਸਾਨ ਦਾ, ਉਸ ਭੈਣ ਭਰਾ ਦਾ ਇੱਕ ਇੱਕ ਬੋਲ ਬੜਾ ਕੀਮਤੀ ਹੋ ਜਾਂਦਾ ਹੈ। ਸਫਲ ਦਰਸ਼ਨ ਪੇਖਤ ਪੁਨੀਤ, ਪਰਸਤ ਚਰਨ ਗਤ ਨਿਰਮਲ ਰੀਤ। ਜਿਹੜਾ ਵੀ ਵਿਅਕਤੀ ਨਾਮ ਨੂੰ ਛੂਏਗਾ, ਚਰਨਾਂ ਨੂੰ ਛੂਏਗਾ, ਉਹਦੇ ਜੀਵਨ ਦੀ ਨਿਰਮਲ ਹੈ ਜਿਹੜੀ ਰੀਤ ਹੋ ਜਾਏਗੀ, ਭਾਵ ਉਹਦੀ ਜਿਹੜੀ ਆਤਮਿਕ ਅਵਸਥਾ ਹੈ ਬਹੁਤ ਉੱਚੀ ਹੋ ਜਾਂਦੀ ਹੈ। ਜਦੋਂ ਆਪਾਂ ਹਰ ਰੋਜ਼ ਗੁਰੂ ਦੇ ਦਰਸ਼ਨ ਕਰਦੇ ਹਾਂ, ਗੁਰਬਾਣੀ ਨੂੰ ਪੜ੍ਹਦੇ ਹਾਂ, ਤੇ ਭਾਈ ਜਿਹੜਾ ਜੀਵਨ ਹੈ ਉਹਦੇ ਵਿੱਚ ਬਦਲਾਵ ਆਉਂਦਾ ਹੈ। ਪਰਸਤ ਚਰਨ ਗਤ ਨਿਰਮਲ ਰੀਤ, ਭੇਟਤ ਸੰਗ RAM ਗੁਣ ਰਵੇ। ਜਿਹੜਾ ਵੀ ਗੁਰੂ ਦੀ ਸੰਗਤ ਕਰੇਗਾ ਉਹ RAM ਗੁਣ ਰਵੇ। ਸੱਚ ਕਰਕੇ ਜਾਣਿਓ, ਰਮੇ ਹੋਏ RAM ਦੇ ਗੁਣਾਂ ਨੂੰ ਫਿਰ ਯਾਦ ਕਰਦਾ, ਉਹ ਸਦਾ ਸੱਤ ਨੂੰ ਯਾਦ ਰੱਖਦਾ, ਦਇਆ ਨੂੰ ਯਾਦ ਰੱਖਦਾ, ਇਨਸਾਨੀਅਤ ਨੂੰ ਯਾਦ ਰੱਖਦਾ। ਉਹਦੇ ਜੀਵਨ ਵਿੱਚ ਇਮਾਨਦਾਰੀ ਹੁੰਦੀ ਹੈ। ਗੁਰੂ ਨੂੰ ਮਿਲ ਕੇ ਬੰਦਾ ਪਰਮਾਤਮਾ ਦੇ ਗੁਣ ਗਾਣੇ ਸ਼ੁਰੂ ਕਰ ਦਿੰਦਾ ਤੇ ਗੁਣਾਂ ਵਾਲੀ ਵਿਚਾਰ ਨੂੰ ਹੀ ਗਾਉਂਦਾ ਤੇ ਉਹਦੇ ਜੀਵਨ ਵਿੱਚ ਵੀ ਰੱਬੀ ਗੁਣ ਝਲਕਦੇ ਹਨ। ਪਾਰ ਬ੍ਰਹਮ ਕੀ ਦਰਗਾਹ ਗਵੇ, ਉਹਦੀ ਪਰਮਾਤਮਾ ਦੀ ਦਰਗਾਹ ਵਿੱਚ ਪਹੁੰਚ ਹੋ ਜਾਂਦੀ ਹੈ ਜੀ। ਫਿਰ ਸੁਨ ਕਰ ਬਚਨ ਕਰਨ ਆਗਾਨੇ, ਗੁਰੂ ਦੇ ਬਚਨ ਹੀ ਐਸੇ ਹਨ, ਜਦੋਂ ਆਪਾਂ ਇਹਨਾਂ ਬਚਨਾਂ ਨੂੰ ਬਾਰ-ਬਾਰ ਸੁਣਾਂਗੇ, ਸਤਿਗੁਰੂ ਜੀ ਦੀ ਵਿਚਾਰ ਨੂੰ ਬਾਰ-ਬਾਰ ਸੁਣਾਂਗੇ, ਫਿਰ ਉਹਦੇ ਕੰਨ ਰੱਜ ਜਾਣਗੇ ਜੀ। ਭਾਵ ਉਹਨੂੰ ਹੋਰ ਕੁਝ ਚੰਗਾ ਨਹੀਂ ਲੱਗਦਾ, ਉਹਨੂੰ ਨਿੰਦਿਆ ਚੰਗੀ ਨਹੀਂ ਲੱਗਦੀ, ਉਹਨੂੰ ਬਹੁਤੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਉਹ ਤੇ ਨਾਮ ਵਿੱਚ ਹੀ ਮਸਤ ਹੋ ਜਾਂਦਾ ਫਿਰ। ਕਈਆਂ ਦੀਆਂ ਗੱਲਾਂ ਸੁਣ ਸੁਣ ਕੇ ਸੱਚ ਜਾਣਿਓ ਕੰਨ ਪੱਕ ਵੀ ਜਾਂਦੇ ਨੇ, ਪਰ ਇਹ ਸਤਿਗੁਰੂ ਜੀ ਦੇ ਬਚਨ ਐਸੇ ਹਨ ਭਾਈ, ਕੰਨ ਰੱਜ ਜਾਂਦੇ ਨੇ, ਹੋਰ ਕੁਝ ਸੁਣਨ ਦੀ ਇੱਛਾ ਨਹੀਂ ਰਹਿ ਜਾਂਦੀ, ਭਾਵ ਤ੍ਰਿਪਤ ਹੋ ਜਾਂਦੇ ਨੇ ਕੰਨ। ਸੁਣ ਕਰ ਬਚਨ ਕਰਨ ਆਗਾਨੇ, ਮਨ ਸੰਤੋਖ ਆਤਮ ਪਤੀਆਨੇ। ਆਤਮਾ ਪਤੀਜ ਜਾਂਦਾ ਹੈ, ਮਨ 'ਚ ਸੰਤੋਖ ਸੰਤੁਸ਼ਟੀ ਆ ਜਾਂਦੀ ਹੈ, ਚੜ੍ਹਦੀ ਕਲਾ ਆ ਜਾਂਦੀ ਹੈ। ਪੂਰਾ ਗੁਰ ਅਖਇਓ ਜਾ ਕਾ ਮੰਤਰ। ਇਹਨੂੰ ਕਈ ਆਖਿਓ ਪੜ੍ਹਦੇ ਨੇ, ਕੋਈ ਕੁਝ ਪੜ੍ਹਦਾ, ਇੱਥੇ ਧਿਆਨ ਦੇਣ ਦੀ ਲੋੜ ਹੈ। ਇਹਨੂੰ ਪੜ੍ਹਨਾ ਅਖਇਓ, ਪੂਰਾ ਗੁਰ ਅਖਇਓ ਜਾ ਕਾ ਮੰਤਰ। ਉਹਦਾ ਮੰਤਰ ਅਖਇਓ, ਭਾਵ ਜਿਹਦਾ ਉਪਦੇਸ਼ ਕਦੇ ਨਾਸ਼ ਨਾ ਹੋਵੇ। ਇਹ ਜਿਹੜਾ ਗੁਰੂ ਕਾ ਮੰਤਰ ਹੈ ਭਾਈ, ਗੁਰੂ ਦੀ ਸਿੱਖਿਆ ਹੈ, ਇਹ ਕਦੇ ਵੀ ਨਾਸ਼ ਨਹੀਂ ਹੋ ਸਕਦੀ। ਜਿਵੇਂ ਪਰਮਾਤਮਾ ਨਾਸ਼ ਨਹੀਂ ਹੋ ਸਕਦਾ, ਐਸੇ ਤਰ੍ਹਾਂ ਗੁਰੂ ਹੈ। ਗੁਰੂ ਤੇ ਪਰਮਾਤਮਾ ਵਿੱਚ ਕੋਈ ਫਰਕ ਨਹੀਂ। ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਕਿਤੇ ਕਿਤੇ ਆਉਂਦਾ ਗੁਰ ਪਰਮੇਸ਼ਰ ਏਕੋ ਜਾਣ। ਐਸੇ ਤਰ੍ਹਾਂ ਜੋ ਇਹ ਸੱਚੀ ਸਿੱਖਿਆ ਹੈ, ਕਦੇ ਨਾ ਨਾਸ਼ ਹੋਣ ਵਾਲੀ ਹੈ। ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ। ਜੇ ਗੁਰੂ ਕਿਸੇ ਵੱਲ ਅੰਮ੍ਰਿਤ ਦੀ ਦ੍ਰਿਸ਼ਟੀ ਨਾਲ ਵੇਖ ਲੈਂਦਾ ਹੈ ਨਾ, ਜੀਹਤੇ ਗੁਰੂ ਦਾ ਮਨ ਪਤੀਜ ਜਾਂਦਾ ਹੈ, ਗੁਰੂ ਖੁਸ਼ ਹੋ ਜਾਂਦਾ ਹੈ, ਉਹਨੂੰ ਸੰਤ ਬਣਾ ਦਿੰਦਾ ਹੈ ਫਿਰ ਗੁਰੂ। ਗੁਣ ਬੇਅੰਤ ਕੀਮਤ ਨਹੀਂ ਪਾਏ। ਉਸ ਮਾਲਕ ਦੇ ਗੁਣ ਬੇਅੰਤ ਹਨ, ਬੇਅੰਤ ਬੇਅੰਤ ਹਨ, ਉਹਦੀ ਕੀਮਤ ਨਹੀਂ ਪਾਈ ਜਾ ਸਕਦੀ। ਨਾਨਕ ਜਿਸ ਭਾਵੈ ਤਿਸ ਲਏ ਮਿਲਾਏ। ਮਹਿਲਾ ਪੰਜਵਾਂ। ਹਜੂਰ ਫਰਮਾਉਂਦੇ ਨੇ, ਜਿਸ ਨੂੰ ਉਹ ਪਰਮਾਤਮਾ ਚੰਗਾ ਸਮਝਦਾ ਹੈ ਨਾ, ਸਾਡੇ ਕਰਮ ਵੇਖਦਾ ਹੈ, ਸਾਡੀ ਕਮਾਈ ਵੇਖਦਾ ਹੈ, ਜਿਹਨੂੰ ਵੀ ਚੰਗਾ ਸਮਝਦਾ ਹੈ, ਫਿਰ ਉਹਨੂੰ ਗੁਰੂ ਮਿਲਾਉਂਦਾ ਹੈ। ਜਿਵੇਂ ਆਪਾਂ ਸਰੀਰਕ ਰਿਸ਼ਤੇ ਕਿਸੇ ਕਿਸੇ ਨਾਲ ਜੋੜਦੇ ਆ, ਮਿਲਾਉਂਦੇ ਆ ਨਾ, ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਤਰੁੱਠਦਾ ਫਿਰ ਉਹਨੂੰ ਗੁਰੂ ਮਿਲਾ ਦਿੰਦਾ ਹੈ ਜੀ। ਇੱਕ ਗੱਲ ਸੋਚਣ ਵਾਲੀ ਹੈ, ਧਿਆਨ ਦੇਣ ਵਾਲੀ ਵੀ ਹੈ, ਗੁਰੂ ਕੋਲ ਹੋਣਾ ਇਹ ਹੋਰ ਗੱਲ ਹੈ, ਗੁਰੂ ਦੇ ਕੋਲ ਹੋ ਜਾਣਾ ਫਰਕ ਹੈ। ਜਿਵੇਂ ਅਸੀਂ ਗੁਰਦੁਆਰਾ ਸਾਹਿਬ ਆਉਂਦੇ ਆ, ਮੁਬਾਰਕ ਹੈ, ਹਜ਼ੂਰੀ ਵਿੱਚ ਬੈਠ ਜਾਂਦੇ ਆ, ਮੁਬਾਰਕ ਹੈ। ਗੁਰਦੁਆਰੇ ਸਭ ਆਏ ਨੇ, ਸਭ ਆਉਂਦੇ ਨੇ, ਗੁਰੂ ਕੋਲ ਵੀ ਆਈਏ। ਗੁਰੂ ਦਾ ਲੱਗਣਾ ਐਵੇਂ ਹੁੰਦਾ ਜਦੋਂ ਗੁਰੂ ਕੋਲ ਮਨ ਆ ਜਾਂਦਾ ਹੈ ਨਾ, ਅਸੀਂ ਗੁਰੂ ਕੋਲ ਆਪ ਆ ਜਾਂਦੇ ਆ, ਇੱਕ ਤੇ ਸਰੀਰ ਕਰਕੇ ਆ ਜਾਂਦੇ ਆ, ਸੱਚਮੁੱਚ ਜਦੋਂ ਗੁਰੂ ਕੋਲ ਆ ਜਾਂਦੇ ਆ ਨਾ, ਫਿਰ ਗੁਰੂ ਦਾ ਲੱਗਣਾ ਐਵੇਂ ਹੁੰਦਾ ਜਿਵੇਂ ਸਰੀਰ ਨੂੰ ਕੋਈ ਮੈਡੀਸਨ ਲੱਗਦੀ ਹੈ, ਦਵਾਈ ਲੱਗਦੀ ਹੈ। ਜਿਵੇਂ ਪ੍ਰਸ਼ਾਦਾ ਪਾਣੀ ਸਰੀਰ ਨੂੰ ਲੱਗਦਾ ਹੈ ਨਾ, ਇਸੇ ਤਰ੍ਹਾਂ ਫਿਰ ਗੁਰੂ ਦਾ ਲੱਗਣਾ ਹੁੰਦਾ ਹੈ। ਕਬੀਰ ਗੁਰ ਲਾਗਾ ਤਬ ਜਾਣੀਐ, ਮਿਟੈ ਮੋਹ ਤਨ ਤਾਪ, ਹਰਖ ਸੋਗ ਦਾਝੈ ਨਹੀਂ, ਤਬ ਹਰ ਆਪੇ ਆਪ। ਗੁਣ ਬੇਅੰਤ ਕੀਮਤ ਨਹੀਂ ਪਾਏ, ਨਾਨਕ ਜਿਸ ਭਾਵੈ ਤਿਸ ਲਏ ਮਿਲਾਏ। ਐਸੀ ਕਿਰਪਾ ਗੁਰੂ ਕਰਦਾ। ਸਤਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ। ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਕੌਣ ਜਾਣਦਾ? ਸਤਿਗੁਰੂ ਜਾਣਦਾ। ਸਤਿਗੁਰੂ ਤਿਸ ਕਾ ਨਾਉ। ਜਿਹੜਾ ਸਿੱਖ, ਜਿਹੜਾ ਸਿੱਖਿਆਰਥੀ ਸਟੂਡੈਂਟ ਗੁਰਬਾਣੀ ਨਾਲ ਸਾਂਝ ਪਾਏਗਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨਾਲ ਸਾਂਝ ਪਾਏਗਾ ਭਾਈ, ਉਹ ਵੀ ਤਰ ਜਾਂਦਾ ਹੈ, ਗੁਰੂ ਉਹਨੂੰ ਵੀ ਤਾਰ ਦਿੰਦਾ ਹੈ। ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰ ਗੁਣ ਗਾਉ।